ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ। ਆਪਾਂ ਫੇਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਰੋਜ਼ ਦਾ ਰੇਟ ਵਿਖਾਉਣ ਵਾਸਤੇ ਤੇ ਨਗ ਬਾਈ ਆਏ ਅੱਜ ਇੱਕ ਦੋ ਤਿੰਨ ਤੇ ਤਿੰਨ ਛੇ ਸੱਤ ਅੱਠ ਨੌਂ ਦਸ ਗਿਆਰਾਂ, ਗਿਆਰਾਂ ਨਗ ਆਏ ਆ ਬਾਈ ਟੋਟਲ। ਵੇਖ ਸਕਦੇ ਗਿਣ ਸਕਦੇ ਆ ਜੀ। ਇੱਥੋਂ ਲੱਗ ਗਏ ਆਪਾਂ ਗਿਣ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ, ਹੈਂ ਘੱਟ ਕਿਵੇਂ ਗਏ? ਖੜੀ ਇੱਕ ਮਿੰਟ। ਪਹਿਲੀ ਨੀਲੀ ਹਰੀ ਜੀ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਤੇ ਗਿਆਰਾਂ, ਗਿਆਰਾਂ ਨਗ ਆ ਬਾਈ ਟੋਟਲ। ਸ਼ੁਰੂ ਚ ਸਹੀ ਗਿਣੇ ਗਏ ਸੀਗੇ, ਬਾਅਦ ਚ ਪਤਾ ਨਹੀਂ ਕੀ ਹੋ ਗਿਆ। ਗਿਆਰਾਂ ਨਗ ਆ ਬਾਈ ਤੇ ਟਾਈਮ ਹੋ ਗਿਆ ਜਿਹੜਾ ਸੱਤ ਵੱਜ ਗਏ ਤੇ ਸਤਾਈ ਮਿੰਟ, ਅਠਾਰਾਂ ਦਸੰਬਰ ਦੋ ਹਜ਼ਾਰ ਚੌਵੀ ਜੀ। ਤੇ ਗਾਹਕ ਦੇਖ ਲਓ ਜੀ ਕਿੰਨਾ ਕੁ ਖੜਾ ਸਾਹਮਣੇ, ਹਲੇ ਧੂਣੀ ਸੇਕੀ ਜਾਂਦੇ ਬੰਦੇ, ਉਧਰ ਕੇਵਲ ਵੀ ਧੂਣੀ ਸੇਕੀ ਜਾਂਦਾ ਕਿਉਂਕਿ ਠੰਡ ਜੀ ਮਨਾਈ ਖੜਿਆ। ਠੰਡ ਹੋ ਗਈ ਜ਼ਿਆਦਾ ਥੋੜੀ ਜੀ, ਕੋਰਾ ਨਹੀਂ ਪਿਆ ਅੱਜ, ਥੋੜਾ ਪਿਆ, ਘੱਟ ਪਿਆ ਆ, ਥੋੜਾ ਥੋੜਾ ਚਿੱਟਾ ਜਿਹਦਾ, ਨਹੀਂ ਤਾਂ ਉਦੋਂ ਢੇਰੀ ਜੀ ਚਿੱਟੀ ਚਿੱਟੀ ਹੋਈ ਪਈ ਸੀਗੀ। ਤੇ ਬਾਕੀ ਬਾਸਮਤੀ ਵਾਲੇ ਵੀਰ ਭਰਾ ਕੱਲ ਰੇਟ ਫੇਰ ਉਹੀ ਪਰਸੋਂ ਵਾਲੇ ਜੀ ਰਹੇ ਆ ਹਨਾ, ਪਾਏ ਸੀਗੇ ਕੱਲ ਆਪਾਂ ਗਰੁੱਪ ਦੇ ਵਿੱਚ। ਜਿਹੜੇ ਵੀਰ ਭਰਾ ਨਹੀਂ ਆਪਣੇ ਨਾਲ ਹਲੇ ਜੁੜੇ ਵੇ, ਵਟਸ ਐਪ ਗਰੁੱਪ ਦੇ ਵਿੱਚ ਜਰੂਰ ਜੁਆਇਨ ਕਰੋ ਜੀ। ਡੇਲੀ ਦੇ ਬਾਸਮਤੀ ਦੇ ਰੇਟ, ਨਰਮਾ ਕਪਾਹ ਦੇ ਰੇਟ ਵੀ ਜਦੋਂ ਆਉਂਦੇ ਆਪਣੇ ਕੋਲੇ ਪਾ ਦਈਦੇ ਆ ਜੀ, ਦੋਵਾਂ ਤਿੰਨਾਂ ਦਿਨਾਂ ਬਾਅਦ ਜਦੋਂ ਵੀ ਆਪਣੇ ਕੋਲੇ ਆਉਂਦੇ ਆ ਨਰਮਾ ਕਪਾਹ ਦੇ ਰੇਟ ਵੀ ਪਾ ਦਈਦੇ ਆ। ਪਰ ਉਹ ਹੁੰਦੇ ਥੋੜੇ ਜਿਹੇ ਹਰਿਆਣੇ ਦੀਆਂ ਮੰਡੀਆਂ ਦੇ ਆ, ਸੋ ਉਹਨਾਂ ਨਾਲ ਆਪਾਂ ਨੂੰ ਜੱਜਮੈਂਟ ਆ ਜਾਂਦੀ ਵੀ ਇੰਨਾ ਕੁ ਰੇਟ ਜਿਹੜਾ ਚੱਲੀ ਜਾਂਦਾ ਜੀ। ਜਿਹੜੇ ਆਪਣੀ ਬਾਸਮਤੀ ਦੇ ਪੰਜਾਬ ਦੀਆਂ ਮੰਡੀਆਂ ਤੇ ਪਾਈਦੇ ਆ ਜੀ। ਹੋਰ ਜਿਵੇਂ ਸਬਜ਼ੀ ਦੇ ਰੇਟ ਜਿੱਦਣ ਆਪਾਂ ਵੀਡੀਓ ਬਣਾ ਲਈਦੀ ਆ ਉਦਣ ਚਲੋ ਵੀਡੀਓ ਦਾ ਲਿੰਕ ਪਾ ਦਈਦਾ, ਤੇ ਜਿੱਦਣ ਆਪਾਂ ਵੈਸੇ ਵੀਡੀਓ ਨਹੀਂ ਬਣਾਈਦੀ ਉਦਣ ਆਪਾਂ ਲਿਖ ਕੇ ਵੈਸੇ ਰੇਟ ਪਾ ਦਈਦੇ ਹਨਾ। ਤੇ ਅੱਜ ਵੀ ਸਬਜ਼ੀ ਮੰਡੀ ਵਾਲੀ ਵੀਡੀਓ ਆ ਜਾਊਗੀ, ਜਰੂਰ ਵੇਖੋ ਜੇ ਮੇਰਾ ਵੀਰ ਭਰਾ। ਤੇ ਬਾਕੀ ਜਿਹੜੇ ਕਮੈਂਟ ਆ ਜੀ, ਜੱਸੀ ਜਵੰਡਾ, ਕਰਤਾਰ ਸਿੰਘ ਧਾਲੀਵਾਲ, ਵੀਰ ਸਿੱਧੂ, ਬਿੱਟੂ ਟਹਿਲਪੁਰਾ ਤੇ ਗੁਰਦੇਵ ਦਿਓਲ ਲਾਪਤਾ ਗਿੱਲ ਬਾਈ, ਕੀ ਹਾਲ ਚਾਲ ਹੈ ਜੀ? ਹੋਰ ਠੀਕ ਠਾਕ ਹੈ ਜੀ? ਤੇ ਆਜੋ ਕਰਾਂ ਦੀ ਬਾਈ ਬੋਲੀ ਹੋਣ ਲੱਗੀ ਆ ਸਟਾਰਟ, ਸੱਤ ਵੱਜ ਗਏ ਤੇ ਅਠਾਈ ਮਿੰਟ ਹੋ ਗਿਆ। ਆਜੋ ਕਰਾਂ ਦੀ ਕੇਬਲ ਵੀ ਆ ਗਿਆ ਮਤਲਬ ਹੋ ਸਾਹਮਣੇ। ਬਾਕੀ ਅੰਦਾਜ਼ਾ ਜ਼ਰੂਰ ਲਾਓ ਬਈ ਕਿੰਨਾ ਜਾ ਸਕਦਾ ਰੇਟ ਅੱਜ, ਅੰਦਾਜ਼ਾ ਲਾਓ ਯਾਰ ਵੀ ਕਿੰਨੇ ਕ ਗਾਹਕ ਆ, ਕਿੰਨਾ ਰੇਟ ਜਾ ਸਕਦਾ ਬਈ। ਫਿਰ ਆਪਾਂ ਦੇਖਦੇ ਆ ਵੀ ਰੇਟ ਵਾਕਈ ਉਹਨਾਂ ਜਾਂਦਾ ਕਿ ਨਹੀਂ, ਫਿਰ ਆਪਾਂ ਐਂਡ ਤੇ ਬੋਲਾਂਗੇ ਨਾ ਜੀ ਨੇ ਵਧੀਆ ਜੱਜਮੈਂਟ ਕੀਤੀ, ਹਾਂ ਯਾਰ ਵੀ ਇੰਨਾ ਕੁ ਗਿਆ ਬਾਈ। ਉਹ ਆਪਾਂ ਲਾਸਟ ਤੇ ਐਂਡ ਤੇ ਦੱਸਣਾ ਉਹ ਵੀ ਜਿਹਨੇ ਸਹੀ ਅੰਦਾਜ਼ਾ ਲਾਇਆ। ਕਮਲ ਗਿੱਲ ਵੀਰ ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ ਬਾਈ ਜੀ, ਹੋਰ ਠੀਕ ਠਾਕ ਹੈ ਜੀ? ਟੂਟੀ ਯਾਰ ਐਂ ਚੱਲੀ ਜਾਂਦੀ ਰਹਿੰਦੀ ਹੈ ਹਨਾ, ਇਹਦੇ ਟੂਟੀ ਚਾਹੀਦੀ ਹੈ ਮੂਹਰੇ ਲੱਗੀ ਹੋਣੀ ਵੀ ਜਦੋਂ ਬੰਦਾ ਨਹੀਂ ਵਰਤਦਾ ਇਹਦੇ ਮੂਹਰੇ ਟੂਟੀ ਬੰਦ ਕੀਤੀ ਜਾਵੇ ਯਾਰ, ਐਂ ਪਾਣੀ ਵੇਸਟ ਬਹੁਤ ਹੋਈ ਜਾਂਦਾ ਵੇ। ਹੋਰ ਬਾਈ ਕੀ ਹਾਲ ਆ? ਇਹਦੇ ਮੂਹਰੇ ਟੂਟੀ ਨਹੀਂ ਲੱਗੀ ਯਾਰ ਹਨਾ, ਚਾਹੀਦੀ ਆ, ਗੇਟ ਵੱਲ ਲੱਗਿਆ ਹੋਵੇ ਭਾਵੇਂ।
ਟੂਟੀ ਨਹੀਂ ਲੱਗੀ ਯਾਰ, ਮੈਂ ਗਾਜਰ ਜੀ ਅੜਾ ਦੇਣਾ ਨਾ, ਬਾਗਣੀ ਕੱਢ ਗਾਜਰ ਜੀ ਅੜਾ ਦੇਣਾ ਨਾ।
ਹੈਂ? ਅੱਛਾ ਅੱਛਾ ਅੱਛਾ, ਆ ਊਂ ਹੀ ਗੇਟ ਵੱਲ ਲੱਗਿਆ ਹੋਵੇ।
ਆਲੇ ਆਲੇ ਐ ਲੜ ਕੇ
ਅੱਛਾ ਇਹ ਬਣਾਈ ਟੂਟੀ
ਬੰਦ ਹੋ ਗਿਆ,
ਇਹ ਚੱਕ, ਇਹ ਕੰਮ ਤੇਰਾ ਸਹੀ ਹੈ।
ਬੰਦ। ਮੈਂ ਤਾਂ ਅੜਾ ਜਾਣਾ ਨਾ, ਉਹ ਬੁੜੀਆਂ ਕੱਢ ਜਾਂਦੀਆਂ, ਬਾਗਣੀਆਂ ਹੀ ਆਉਂਦੀਆਂ ਨਾ।
ਹਾਂ ਹਾਂ, ਪਾਣੀ ਨਿੱਘਾ ਪੂਰਾ ਇਹ ਕਿ ਠੰਡਾ ਜਿਹਾ?
ਪਾਣੀ ਨਿੱਘਾ ਦੇਖ ਲੈ, ਹੱਥ ਲਾ ਕੇ। ਨਹੀਂ ਨਹੀਂ, ਨਿੱਘਾ ਪਾਣੀ।
ਆਹ ਤਾਂ ਯਾਰ ਪਾਣੀ ਬਹੁਤ ਨਿੱਘਾ, ਇਹ ਪੀਣ ਵਾਲਾ ਪਾਣੀ ਹੈ?
ਪੀਣ ਵਾਲਾ
ਹਾਂ ਹਾਂ, ਸਹੀ ਹੈ ਪਾਣੀ ਦਾ ਨਾ,
ਪੀਨੇ ਪਾਣੀ।
ਇਹਨੇ ਸਹੀ ਆ, ਨਿੱਘਾ ਨਿੱਘਾ ਪਾਣੀ ਆ।
ਗਰਲਾਬ ਦਿਓਲ, ਕੀ ਹਾਲ ਚਾਲ ਹੈ ਜੀ? ਗੁੱਡ ਮਾਰਨਿੰਗ ਬਾਈ। ਇੱਧਰ ਰੇਤੇ ਵਾਲੇ ਬੰਦੇ ਖੜੇ ਨਾਲ ਹੈ, ਰੇਤੇ ਦੀ ਵੀ ਬੋਲੀ ਕਰ ਦਈਏ। ਰੇਤੇ ਦੀ ਵੀ ਕਰਨੀ ਅੱਜ ਬੋਲੀ ਨਾਲ ਹੀ ਹੈਂ?
ਹਾਂ,
ਚੱਕ ਦਿਓ ਫਿਰ, ਵੇਖੀ ਜਾਓ, ਵਿੱਚੇ ਵਿੱਚੇ ਨੱਪ ਦਿਓ ਰੇ। ਕਿਵੇਂ ਤੂੜੀ ਅੰਦਰ ਦੀ ਹੈ ਨਾ?
ਤੂੜੀ ਚੰਗੀ ਅੰਦਰ ਦੀ ਆ।
ਹਾਂ ਬਾਈ, ਬੋਲੋ ਬਾਈ। ਕਿੱਧਰ ਗਿਆ ਕੇਵਲ?
ਕੇਵਲ ਸਿਉਂ ਰੱਖੂਗਾ, ਹਜੇ ਤਾਂ ਮੈਨੂੰ ਲੱਗਦਾ ਹੋਇਆ ਨਹੀਂ ਕੰਮ।
ਹੱਥ ਗਿੱਲੇ ਸੀ, ਉਹ ਤੂੜੀ ਲੱਗੀ ਨਾਲ।
ਹਾਂ ਵੀ ਸੇਠਾ,
ਹਾਂ ਬਾਈ ਸੇਠਾ, ਕਿਵੇਂ ਆ?
ਹੁੰਦਾ ਨੇੜੇ ਕਿ ਨਹੀਂ ਕੰਮ?
ਸੈੱਟ ਆ?
ਹਾਂ, ਵਧੀਆ ਵਧੀਆ, ਠੀਕ ਠਾਕ ਆ।
ਵਧੀਆ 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 ਵਧੀਆ। ਆ ਜਾਓ ਬਾਈ, ਆ ਜਾਓ।
ਤਾਇਆ ਆਪ ਆਇਆ ਤਾਂ ਹੀ ਬਾਈ।
ਤੇ ਤਾਂ ਹੀ ਤਾਂ ਹੀ ਤਾਂ ਘਪਲਾ ਕਰਦਾ ਸੀ ਉਹ ਹੈ।
ਮੈਂ ਕਿਹਾ ਤਾਇਆ ਅੱਜ ਤਾਂ ਹੀ ਆਪ ਆਇਆ ਬਾਈ।
ਹਾਂ
ਆ ਵੇਖ ਹੁਣ
ਬਾਈ ਕਹਿੰਦੇ ਆਪ ਆਇਆ ਅੱਜ।
ਇਹ ਆਪ ਹੀ ਜਾਇਆ ਸੀ ਉਦੋਂ ਵੀ।
ਯਾਰ ਮੈਂ ਤਾਂ ਭਲਾ ਮਾਸਾ ਬੰਦਾ, ਚੱਲ ਕਿਹੜਾ ਮਾੜੀ ਹੋਊਗੀ, ਮੈਨੂੰ ਕੀ ਪਤਾ ਮੇਰਾ।
ਹੋਰ ਠੀਕ ਹੈ ਜੀ।
ਉਹ ਬਹੁਤ ਲੁੱਚਾ
ਚੱਲ ਕੇ ਹੁਣ ਮੜੀ ਮਾਰ ਹਾਕ, ਸੱਦ ਕੇ ਬੰਦਿਆਂ ਨੂੰ। ਆ ਜਾਓ ਬਈ, ਆ ਜਾਓ। ਕਰਦਾ ਨਾ ਜਿਵੇਂ
ਕਰਦੇ ਖੜ ਜਾ, ਵੇਖੀ ਜਾਂਦਾ ਵੀ ਰਾਹ ਕਿੱਧਰਲੇ ਪਾਸੇ ਖੜੇ ਆ ਤੇ ਕਿੱਧਰ ਨਹੀਂ ਖੜੇ।
ਸਹੀ ਗੱਲ ਹੈ।
ਫੋਨ ਫਾਨ ਮਾਰ ਕੇ ਸੱਦ ਲਾ ਫਿਰ ਦੋਵਾਂ ਨੂੰ।
ਆਇਆ ਬਾਬਾ ਆਇਆ, ਤੈਨੂੰ ਤੂੜੀ ਦਿੰਨੇ ਆ ਯਾਰ। ਲੈ ਵੀ
ਅੱਜ ਤੈਨੂੰ ਤੂੜੀ ਦਿੰਨੇ
ਅੱਜ ਸਾਡੇ ਨਾ ਪਿੱਛੇ।
ਹਾਈਖਾਂ
ਹਾਂ,
ਨਹੀਂ ਹਟਦਾ ਪਿੱਛੇ।
ਕੇਵਲ ਪਵਾਉ ਮੈਚ ਅੱਜ।
ਮੈਂ ਪਾ ਦੇਣਾ ਤੈਨੂੰ ਅੱਜ।
ਕਿਲੋ ਗੁੜ ਲਿਆ ਕਰ ਪਾ ਕੇ।
ਤੂੜੀ ਚੰਗੀ ਆ, ਆਪਣੀ ਆ
ਢਾਈ ਸੌ ਲਾ ਦੇ
ਅੰਦਰ ਦੀ ਤੂੜੀ। ਬੋਲੋ ਢਾਈ ਸੌ ਰੁਪਿਆ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ,
ਅੱਠ
ਪਚਾਸੀ।
ਪਚਾਸੀ, ਤਿੰਨ ਸੌ ਹਜ਼ਾਰ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ। ਆਪਣਾ ਨੱਥੇ ਜਾਣੀ ਹੈ ਵੀਰ ਜੀ, ਜਾਏਗਾ ਬਾਈ?
ਬੱਲ ਪੁੱਛ ਲਿਆ ਕਰੋ ਬਾਈ ਜੀ।
ਹਾਂ
ਦੋ ਸੌ ਰੁਪਿਆ ਜਾਊਗਾ ਬਾਈ। ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਤਿੰਨ ਸੌ, ਪਚਵੰਜਾ,
ਹਟਦੇ ਨਹੀਂ ਆਪਣੇ ਕੋਲ ਜੱਦ ਨਹੀਂ ਹਟਦੇ।
ਸੱਠ, ਤਿੰਨ ਸੌ ਸੱਠ ਰੁਪਏ, ਤਿੰਨ ਸੌ ਸੱਠ ਰੁਪਏ।
ਕਰਨਗੇ ਚਾਰ ਸੌ।
ਬੋਲਾਂ ਬਾਈ ਕਿੰਨੇ?
ਚੱਲ ਬਈ।
ਤਿੰਨ ਸੌ ਸੱਠ।
ਲੈ ਬਈ, ਇਹ ਰੇਟ ਹੋ ਗਿਆ ਜੀ ਤਿੰਨ ਸੌ ਤੇ ਸੱਠ ਰੁਪਈਏ ਰੇਟ ਜਿਹੜਾ ਸ਼ੁਰੂਆਤੀ ਰੇਟ ਨਿਕਲ ਚੁੱਕਿਆ ਜੀ। ਪਹਿਲਾਂ ਕੱਲ ਸਿਰਾ ਰੇਟ ਗਿਆ ਜੀ ਤਿੰਨ ਸੌ ਪੈਂਹਠ ਤੇ ਅੱਜ ਗਿਆ ਹਲੇ ਤੱਕ ਦਾ ਤਿੰਨ ਸੌ ਸੱਠ ਸ਼ੁਰੂਆਤੀ ਰੇਟ ਆ ਬਾਈ ਇਹ। ਦੇਖਦੇ ਆ ਬਾਕੀ ਕਿੱਥੋਂ ਤੱਕ ਜਾਂਦਾ ਬਾਈ ਰੇਟ, ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੀ ਚੱਲਿਆ ਕਰੋ ਬਾਈ। ਆਪਾਂ ਯਾਰ ਥੰਬਨੇਲ ਤੇ ਅੱਜ ਆਪਣੀ ਫੋਟੋ ਸਹੀ ਲੱਗੀ ਹੈ ਮੜੀ, ਕਮੈਂਟ ਕਰਕੇ ਜ਼ਰੂਰ ਦੱਸੋ।
ਹੈਲੋ ਬਾਈ, ਇੱਕ ਟਰਾਲੀ ਵਿਕੀ ਹੈ ਤਿੰਨ ਸੌ ਸੱਠ ਰੁਪਏ ਵਿੱਚ। ਤੂੜੀ ਹੈ ਤਿੰਨ ਸੌ ਸੱਠ ਵਿਕੀ, ਇੱਕੋ ਟਰਾਲੀ ਅਜੇ ਵਿਕੀ ਹੈ।
ਲਾ ਨਾ ਮੜੀ ਜੀ, ਕਿੱਧਰ ਆ ਬਈ? ਆਵੇ ਆ ਜਾ।
ਤੂੜੀ ਦੂਜੀ ਹੈ, ਰੰਗ ਜ਼ਰੂਰ ਹੈਗਾ।
ਹੋਰ ਬਾਈ ਠੀਕ ਆ?
ਲਾ ਮੜੀ ਸੈੱਟ ਤੇ
ਲਾ ਦੇ ਬਾਈ, ਹੋਰ ਲਾ ਦੇ।
ਲਾ ਦੇ ਲਾ ਦੇ, ਕੇਵਲ ਨੂੰ ਉਦੋਂ ਹੀ ਆ ਜਾਂਦੇ ਫੋਨ।
ਭਰਾ ਵਧੀਆ ਓਏ,
ਤੂੰ ਲਿਜਾ ਬਦਾਨਾ ਭੁੱਜ ਗਿਆ ਬਾਬਾ ਸਾਰਾ।
ਲਾ ਦੇ ਰੱਖ।
ਚੱਕ ਕਰਾਂ ਦੀ।
ਕੁਦਰਾ ਨਾਲ ਵਧੀਆ ਯਾਰ।
ਹੂੰ
ਕੱਲ ਪਚਾਨਵੇਂ ਛਿਆਨਵੇਂ।
ਕਿਤੇ
ਲਿਆ ਬਾਈ,
ਬਾਈ ਚੰਗੀ ਮੁੱਠ ਭਰ ਕੇ ਨਹੀਂ ਕਿ ਮਾੜੀ ਨਹੀਂ। ਓਏ ਆ ਵੇਲਾ
ਬਸ ਚੱਲ ਕੋਈ ਨਹੀਂ, ਛੱਡ ਯਾਰ ਬਾਈ, ਵੇਖ ਗਈ ਹੁਣ।
ਬੋਲੋ ਹੀ ਬੋਲੋ,
ਉਹ ਵੀ ਲੈ ਜੇ।
ਜਦੋਂ ਲੋੜ ਹੋਈ ਨਾ ਮੈਂ ਵੀ ਲੈ ਜੂੰਗਾ।
ਉਹ ਤਾਂ ਲੈ ਹੀ ਜਾਣੀ ਇਹਦੇ ਬਣਵਾਉਣੇ ਆ ਖੁੱਡੀ ਇਹਦੇ ਕਿਰਾਂ ਦੀ ਤੂੜੀ ਵਾਲੀ।
ਤੁਸੀਂ ਬੋਲੋ ਪਹਿਲਾਂ, ਬੋਲੋ ਬੋਲੋ। ਬੋਲਦਾ ਭਾਈ ਇੱਥੇ ਕੋਈ?
ਲੜਾਈ ਬੋਲ ਪਾ ਲੋ ਯਾਰ।
ਰੱਖੋ ਕੋਹ
ਤੂੜੀ ਸਾਫ ਹੈ ਯਾਰ, ਰੰਗ ਜ਼ਰੂਰ ਹੈਗਾ, ਵੇਖਤਾ ਸੀ।
ਤੂੜੀ ਚੰਗੀ ਆ।
ਮਿੱਟੀ ਹੈ ਨੇ।
ਢਾਈ ਸੌ ਰੱਖ
ਢਾਈ ਸੌ ਰੁਪਿਆ, ਢਾਈ ਸੌ ਰੁਪਿਆ।
ਹੂੰ ਵੇ
ਗੁੜ ਖੋਣਾ ਪੈਂਦਾ ਥੋੜਾ ਥੋੜਾ।
ਤੇ ਤੈਨੂੰ ਕਿਹਾ ਕਿਲੋ ਲਿਆਇਆ ਕਰ ਨਾਲ ਪਾ ਕੇ ਲਫਾਫੇ ਚ।
ਢਾਈ ਸੌ ਉਹ ਫਿਰ ਮੈਂ ਵੇਂਦਾ ਸੀ ਨਾ ਜੇ। ਢਾਈ ਸੌ ਬੋਲਣਾ ਬਾਈ ਕਿ ਨਾ?
ਚੱਲ ਵੀ।
ਆ ਜਾ ਮੇਰੇ।
ਚੱਕ ਫਿਰ। ਤੇ ਬਾਈ ਢਾਈ ਸੌ ਰੁਪਈਏ ਹੋਈ ਆ ਬਾਹਰ ਦੀ ਤੂੜੀ ਸੀਗੀ, ਦੇਖ ਹੀ ਲਈ ਕੁਆਲਿਟੀ ਤੋਂ ਸ਼ੁਰੂ ਚ। ਤੇ ਜਿਹੜਾ ਸਿਰਾ ਰੇਟ ਤਿੰਨ ਸੌ ਸੱਠ ਰੁਪਈਏ ਗਿਆ। ਸਰਮੁਖ ਸਰਮੁਖ ਸਿੰਘ ਬਾਈ ਕੀ ਹਾਲ ਚਾਲ ਆ? ਚੀਮਾ ਸਾਹਿਬ ਜੀ ਬਾਈ ਕੋਰਾ ਬਹੁਤ ਪੈਂਦਾ ਹੁਣ। ਤੇ ਬਿੱਟੂ ਟਹਿਲਪੁਰਾ, ਦਲਜੀਤ ਸਿੰਘ ਸੰਧੂ, ਵਿੱਕੀ ਥਰਾਜ, ਦਲਜੀਤ ਸਿੰਘ ਸੰਧੂ ਬਾਈ ਕੀ ਹਾਲ ਚਾਲ ਆ? ਆਜੋ ਕਰਾਂ ਦੀ ਅੱਗੇ।
ਨਹੀਂ ਨਹੀਂ ਦਊਂਗਾ ਟੈਨਸ਼ਨ।
ਆ ਚਿੱਟੀ ਐਨ ਬਰਫ ਵਰਗੀ ਆ,
ਨਾ ਨਾ, ਨਹੀਂ ਯਾਰ, ਮੈਂ ਆਪੇ ਆਪਦੇ ਹਿਸਾਬ ਨਾਲ ਕਰ ਲੂੰ।
ਫੁੱਲਿਆਂ ਵਰਗੀ। ਤੂੰ ਵੇਖ ਲਾਵਾਂ ਪੱਠੇ। ਨਹੀਂ ਤੂੜੀ ਵਧੀਆ ਹੈ।
ਕੋਈ ਨਹੀਂ, ਆ ਜਾਂਦੇ।
ਇਹ ਆ ਗਈ ਫੁੱਲਿਆਂ ਵਾਲੀ, ਫੁੱਲਿਆਂ ਵਰਗੀ ਕੇਵਲ ਬਰਫ ਵਰਗੀ।
ਕਿੰਨੀ ਟਾਲੀ ਬਾਈ? ਤਿੰਨ ਸੌ ਰੁਪਿਆ।
ਪੰਜ ਕਰਦੇ ਯਾਰ।
ਪੰਜ, ਦਸ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ,
ਤੀਹ, ਚਾਲੀ, ਸੱਤਰ ਕਰ
ਸੱਤਰ, ਪਝੱਤਰ,
ਦਸ ਕਰ।
ਤਿੰਨ ਸੌ ਪਝੱਤਰ ਬੋਲਾਂਗੇ ਨੇ। ਤਿੰਨ ਸੌ ਪਝੱਤਰ ਰੁਪਏ।
ਲੈ ਬਈ ਇਹ ਵੇਗੀ ਤਿੰਨ ਸੌ ਤੇ ਪਝੱਤਰ ਰੁਪਈਏ। ਸ਼ੁਰੂ ਚ ਹੀ ਦੱਸਦਾ ਸੀ ਬਾਈ ਰੇਟ ਇਹਦਾ ਜਾਊਗਾ, ਕਿਉਂਕਿ ਤੂੜੀ ਬਹੁਤ ਵਧੀਆ ਸੀ ਯਾਰ, ਕੁਆਲਿਟੀ ਬਹੁਤ ਵਧੀਆ। ਕੱਲ ਨਾਲੋਂ ਦਸ ਰੁਪਈਏ ਵੱਧ ਗਏ ਬਾਈ। ਕੱਲ ਸੀਗਾ ਸਿਰਾ ਰੇਟ ਤਿੰਨ ਸੌ ਪੈਂਹਠ, ਅੱਜ ਹੋ ਗਿਆ ਤਿੰਨ ਸੌ ਤੇ ਪਝੱਤਰ ਰੁਪਈਏ ਬਾਈ। ਆਜੋ ਕਰਾਂ ਦੀ ਅਗਲੀ ਟਰਾਲੀ।
ਹਾਂ,
ਮੈਂ ਕਿਹਾ ਭੈਣ ਨਾਲ ਨੇਰੀ ਠਾਈ ਜਾਂਦਾ ਗੱਲੇ।
ਨਹੀਂ, ਆਪਾਂ ਲੈ ਜਾਣੀ ਸੀ ਤੂੜੀ ਯਾਰ ਚੰਗੀ।
ਆਇਆ ਚੜ ਗਿਆ।
ਜਾਵੜਾ ਬਾਪੂ, ਬਾਪੂ ਜੀ ਜਾਵੜੋ ਬਸ ਹੁਣ ਤਾਂ ਖੁਸ਼ ਆ।
ਬੰਨ ਕੇ ਸੱਟ ਕੇ ਆਈਏ ਹੁਣ।
ਮੈਂ ਤਾਂ ਨਾ ਸਿੱਟ ਕੇ ਆਉਣੇ ਆ, ਫੇਰ ਹੀ ਲੋਟ ਆਊ।
ਕਿਹਦੀ ਆ ਬਾਈ?
ਆਪਣੀ ਆਈ।
ਨਹੀਂ ਬਾਈ,
ਤੂੜੀ ਬਾਹਲੀ ਲਈ ਫਿਰਦਾ ਕੇਵਲ।
ਆਵੇ ਪਈ ਯਾਰ, ਮੈਂ ਉੱਤੋਂ ਹੀ ਸਿੱਟੀ ਆ।
ਉੱਤੋਂ ਲਾ ਕੇ ਵਿਖਾਇਆ ਕਰੋ ਯਾਰ, ਐ ਨਾ ਸਿੱਟਿਆ ਕਰੋ।
ਆ
ਮੜਾ ਤਾਂ ਚੜ
ਅਗਲੇ ਨੇ ਪੈਸੇ ਦੇਣੇ, ਉੱਤੋਂ ਲਾ ਕੇ ਵੇਖੂਗਾ।
ਲਾ।
ਹਾਂ,
ਚੱਕ ਫਿਰ
ਕੱਦ ਜਾਂਦੇ ਆ।
ਇੰਨੀ ਵਧੀਆ ਤੂੰ। ਬੋਲੋ ਜੀ।
ਚੱਲ ਢਾਈ ਸੌ ਦਾ ਰੱਖ ਯਾਰ।
ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ, ਢਾਈ ਸੌ। ਬੋਲਾਂ ਬਾਈ ਕਿ ਨਾ
ਜਿੰਨੀ ਕੁ ਮਿਹਨਤ ਚੱਲਦੀ ਉਨੀ ਕੁ।
ਬਾਈ? ਕਿੰਨੀ ਟਾਲੀ ਆ?
ਢਾਈ ਸੌ ਰੁਪਈਆ ਬਾਈ ਇਹ ਰੇਟ। ਬਾਈ live ਬਾਈ ਇਹਦਾ ਚੱਲ ਨਹੀਂ ਰਿਹਾ ਯਾਰ, ਕੀ ਚੱਕਰ ਬਣ ਗਿਆ? live ਕਿਉਂ ਨਹੀਂ ਚੱਲ ਰਿਹਾ ਮਿੱਤਰੋ? ਕੀ ਸੈਟਿੰਗ ਕੀ ਹੋ ਗਈ ਇਹਦੀ? ਵੇਖ ਕੇ ਇੱਕ ਮਿੰਟ।
ਜਾ ਯਾਰ, ਅਸੀਂ ਤੱਕਦੇ ਹੋਏ ਆ।
ਹੈਂ ਆ
ਤੇ ਨਹੀਂ ਲੱਗੀ ਜਾਂਦੀ ਸਾਨੂੰ ਘੱਲਿਆ ਕਰੋ ਉੱਥੇ।
ਬਾਈ ਪੁਰਾਣੀ ਹੈ।
ਚੱਲ ਬਈ, ਚੱਲ ਚੱਲ।
ਬੋਲਾਂ ਬਾਈ ਕਿ ਨਾ? ਦੋ ਸੌ ਰੁਪਿਆ। ਮੈਂ ਤਾਂ ਤੂੜੀ ਅੰਦਰ ਦੀ ਹੈ, ਬਾਹਰ ਦੀ ਆਪਣਾ ਪੁਰਾਣੀ ਪੁਰਾਣੀ ਹੈ, ਪੁਰਾਣੀ ਹੈ ਭਰਦੀ। ਹਾਂਜੀ, ਦੋ ਸੌ ਰੁਪਿਆ। ਬੋਲਾਂ ਕਿ ਨਾ ਬਾਈ ਜੀ? ਦੋ ਸੌ ਰੁਪਿਆ।
ਲੈ ਬਈ ਆ ਹੋ ਗਈ ਦੋ ਸੌ ਰੁਪਈਆ। live ਨਾ ਵਿੱਚ ਬੰਦ ਹੋ ਗਿਆ ਸੀ ਬਈ, ਇਸੇ ਕਰਕੇ ਯਾਰ ਵੀਡੀਓ ਰਿਕਾਰਡ ਕਰੀ ਜਾਂਦੇ ਆ। live ਦੀ ਪਤਾ ਨਹੀਂ ਕੀ ਦਿੱਕਤ ਆ ਗਈ ਸੀ। ਕੋਈ ਗੱਲ ਨਹੀਂ ਵੀਰੋ, ਉਹ ਨਾਲ ਜੋੜਤਾ ਆਪਾਂ ਪਾਰਟ ਤੇ ਵੀਡੀਓ ਅੱਜ ਦੀ ਹੈ ਇਹ, ਤੇ ਮੇਰਾ ਵੀਰ ਜਰੂਰ ਵੇਖੋ। ਨਗ ਰਹਿ ਗਏ ਬਈ ਇੱਕ, ਦੋ, ਤਿੰਨ, ਚਾਰ, ਪੰਜ ਨਗ ਰਹਿ ਗਏ ਬਈ। ਆਹ ਹੋਰ ਠੀਕ ਆ ਬਾਈ?
ਹਾਂ, ਇੱਕ ਤੂੜੀ ਦੇ ਨਾਲ ਦੀ
ਵਧੀਆ, ਹੋਰ ਠੀਕ ਆ? ਅੱਜ ਪਤਾ ਨਹੀਂ ਹਨਾ
ਅੰਦਰ ਦੀ ਆ।
ਯਾਰ, ਬੋਲੋ।
ਕੀ ਚੱਕਰ ਪੈ ਗਿਆ, live ਚ ਰੇਂਜ ਘਟੀ ਗਈ, ਆਪਾਂ ਨੂੰ ਰਿਕਾਰਡ ਕਰੀ ਜਾਂਦੇ।
ਕਿਉਂ ਵੀ ਤੂੜੀ ਅੰਦਰ ਦੀ ਆ ਡਿਬਰੂਗੜ੍ਹ ਦੀ?
ਹਾਂ ਹਾਂ, ਡਿਬਰੂਗੜ੍ਹ ਨਾ ਜੀ, ਕੀ ਚੱਕਰ ਬਣ ਗਿਆ?
ਹਾਂ, ਬੋਲਦਾ ਬਈ ਇਹ ਤੇ ਕੋਈ
ਉਹ ਖੁੱਲੀ ਔਖਾ ਕਰਦੀ ਤੂੜੀ ਭਰਾਵਾ।
ਉਹ ਤੂੜੀ ਸਾਫ ਆ ਜਾ।
ਐ ਸਾਲਾ ਚੱਲੇ live.
ਕਰਾ ਬਈ ਇਹ ਭੈਣ ਮਖਾਣੇ ਵਾਲਾ।
ਉਹ ਰੁਕ ਜਾਂਦਾ live.
ਨਹੀਂ, ਅੱਜ ਰੇਂਜ ਪਤਾ ਨਹੀਂ ਕੀ ਹੋ ਗਿਆ, ਰੇਂਜ ਅੱਜ ਹੀ ਕੱਟੀ ਗਈ ਆ।
ਮੇਰੇ ਲਾਈ ਉੱਤੇ ਮੇਰੇ
ਮਾੜਾ ਜਿਹਾ
ਓਏ ਹੋ ਗਿਆ ਹੁਣ ਧੁੰਦ ਧੁੰਦ ਚ ਰੇਂਜ ਕੱਟੀ ਗਈ ਹੋਣੀ ਆ,
ਜੇ ਜਹਾਜ਼ ਵਾਲਾ ਮੋਡ ਕਰ ਲੈਣਾ ਇੱਕ ਵਾਰੀ
ਚੰਗੀ ਲਾਟ ਬੋਲਾ
ਪਤਾ ਨਹੀਂ ਕੀ।
ਸ਼ੁਰੂ ਕਰਨ ਤੋਂ ਪਹਿਲਾਂ ਨਾ ਜਹਾਜ਼।
ਪਾ ਤੂੰ ਰੱਖਣਾ ਕਿ ਮੈਂ ਰੱਖਦਾ ਫੇਰ?
ਨਹੀਂ, ਉਹ ਮਤਲਬ ਐਪ ਦੀ ਕੋਈ ਕ੍ਰੈਸ਼ ਹੋ ਗਈ, ਐਪ ਕ੍ਰੈਸ਼ ਹੋ ਗਈ ਜਾਨੀ।
ਹਾਂ, ਇਹ ਵੀ ਹੋ ਸਕਦਾ।
ਰੇਂਜ ਤਾਂ ਸਹੀ ਆ।
ਦੋ ਸੌ ਦੋ ਸੌ
ਅਪਡੇਟ ਡੇਲੀ ਕਰਦੇ ਨੇ।
ਹਾਂ,
ਹਾਂ, ਜਿਹੜੀ ਐਪਲੀਕੇਸ਼ਨ ਡੇਲੀ ਆ।
ਦੋ ਸੌ ਤੂੰ ਢਾਈ ਸੌ ਕਰ ਲਾ।
ਹੂੰ
ਰਾਤ ਦੱਸ ਦੋ ਸੌ ਰੁਪਇਆ ਬਾਈ, ਦੋ ਸੌ ਬੋਲਣਾ ਹੀ ਨਾ ਆਪਣੇ ਘਰ ਕੋਲੇ।
ਲੈਣੀ ਤੂੜੀ ਤੁਸੀਂ?
ਦੋ ਸੌ ਰੁਪਏ ਬਾਈ ਜੀ ਬੋਲੋ
ਹਾਂ, ਉਹਨੂੰ ਅੱਜ ਤਾਂ ਵੇਖਣ ਜੀ ਆਏ ਆ।
ਲੈ ਬਈ, ਇਹ ਬਾਹਰ ਦੀ ਤੂੜੀ ਸੀਗੀ ਤੇ ਦੋ ਸੌ ਰੁਪਈਏ ਵੈ ਗਈ ਤੇ ਸਿਰਾ ਰੇਟ ਤਿੰਨ ਸੌ ਤੇ ਪਝੱਤਰ ਰੁਪਈਏ ਚੱਲ ਰਿਹਾ ਬਾਈ ਅੱਜ। ਤੇ ਆਜੋ ਕਰਾਂ ਦੀ ਅਗਲੀ ਟਰਾਲੀ ਵੇਖਦੇ ਆ। ਨਗ ਰਹਿ ਗਏ ਬਾਈ ਇੱਕ, ਦੋ, ਤਿੰਨ ਤੇ ਚਾਰ, ਪੰਜ ਨਗ ਰਹਿ ਗਏ ਬਾਈ। ਆਜੋ ਕਰਾਂ ਦੀ ਅਗਲੀ ਟਰਾਲੀ ਵੇਖੀਏ ਬਾਈ।
ਬੋਲੋ ਬੋਲੋ। ਵੀਜ਼ਾ ਉੱਠ ਗਿਆ ਯਾਰ। ਤਿੰਨ ਸੌ ਰੁਪਿਆ ਮੈਂ ਤੁਹਾਨੂੰ ਬੁਲਾਉਣਾ ਹੁੰਦਾ।
ਹਾਂ,
ਤਿੰਨ ਸੌ ਤਿੰਨ ਸੌ ਹਾਂਜੀ, ਦਸ ਪੰਦਰਾਂ ਵੀਹ, ਤਿੰਨ ਸੌ ਵੀਹ ਬੋਲਣਾ ਕਿ ਨਹੀਂ?
ਤੀਹ।
ਤੀਹ ਕਿੱਥੇ ਜਾਣੀ ਬਾਈ?
ਪੰਜ ਕਰਾਈ ਲੈ ਜੀ।
ਪੰਜ ਨਹੀਂ ਜਾਊਂਗੀ। ਤਿੰਨ ਸੌ ਰੁਪਿਆ ਕਿਰਾਇਆ ਬਾਈ।
ਤਿੰਨ ਸੌ
ਹਾਂ, ਤੀਹ ਰੁਪਏ, ਪੈਂਤੀ ਰੁਪਏ,
ਚਾਲੀ
ਚਾਲੀ, ਪੰਤਾਲੀ,
ਪੰਜਾਹ।
ਸਾਢੇ ਤਿੰਨ ਸੌ ਬੋਲਣਾ ਬਾਈ ਕਿ ਨਹੀਂ? ਸਾਢੇ ਤਿੰਨ ਸੌ ਬਾਈ।
ਲੈ ਬਈ, ਇਹ ਹੋ ਗਈ ਸਾਢੇ ਤਿੰਨ ਸੌ ਰੁਪਈਏ ਹੋ ਗਈ ਬਾਈ ਤੇ ਤਿੰਨ ਸੌ ਪਝੱਤਰ ਰੁਪਈਏ ਹੁਣ ਤੱਕ ਦਾ ਸਿਰਾ ਰੇਟ ਆ ਬਾਈ। ਵੀਡੀਓ ਰਿਕਾਰਡ ਜ਼ਰੂਰ ਕਰੀ ਜਾਂਦੇ ਬਾਈ, ਅੱਜ live ਥੋੜਾ ਕੱਟਿਆ ਗਿਆ ਸੀ ਨਾ। ਇੱਕ, ਦੋ, ਤਿੰਨ, ਚਾਰ ਤੇ ਨਗ ਰਹਿ ਗਿਆ ਬਾਈ। ਆਜੋ ਕਰਾਂ ਦੀ ਅਗਲੀ ਟਰਾਲੀ ਵੇਹਣੇ ਬਾਈ, ਕਿੰਨਾ ਰੇਟ ਜਾਂਦਾ ਜੀ। ਤੇ ਆਹ ਤੂੜੀ ਬਾਈ ਬਾਹਰ ਦੀ ਆ।
ਆ ਕੀ ਦੀ ਆ ਬਾਈ? ਇਸੇ ਨਾਲ ਦੀ ਆ ਲਾ ਫਿਰ
ਨਹੀਂ।
ਪੰਜਾਹ ਤੋਂ ਬਾਅਦ ਜਿਹੜੇ ਨਾਏ ਵਾਲੇ ਅੱਖਰ ਆ ਨਾ, ਉਹ ਬੜਾ ਭੁਲੇਖਾ ਪਾਉਂਦੇ ਆ। ਨਾ ਅਠੱਤਰ ਨਾ ਇਕਿਆਨਵੇਂ। ਨਾਮ ਕੀ ਤੁਹਾਡਾ ਜੀ?
ਇਸੇ ਨਾਲ ਦੀ ਆ ਜੀ। ਭਾਅ ਤਾਂ ਉਹੀ ਚੱਲੂਗਾ, ਵੇਚਣੀ ਵੀ ਨਹੀਂ ਵੇਚਣੀ।
ਵਾਲੇ ਰਾਹ ਤੇ ਆ ਖਾਨੇ ਰੰਗ ਕੰਡਾ ਵੀ ਹੈਗਾ ਇੱਧਰ ਮੰਡੀ ਕੋਲੇ ਆਪਣੇ।
ਚਲੋ ਫਿਰ ਅੰਦਰ ਦੀ।
ਅੰਦਰ ਦੀ ਥੋੜੀ ਬੋਲੋ ਜੀ। ਤਿੰਨ ਸੌ ਰੁਪਿਆ, ਦਸ, ਪੰਦਰਾਂ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ ਹੈ। ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ ਬੋਲਣਾ ਕਿ ਨਹੀਂ?
ਸਾਢੇ ਤਿੰਨ ਸੌ ਰੁਪਏ।
ਲੈ ਬਾਈ, ਅੰਦਰਲੀ ਤੂੜੀ ਦਾ ਰੇਟ ਬਾਈ ਸਾਢੇ ਤਿੰਨ ਸੌ ਦੇ ਨੇੜੇ ਤੇੜੇ ਜਿਹੜਾ ਚੱਲੀ ਜਾਂਦਾ, ਤਿੰਨ ਸੌ ਪੰਜਾਹ, ਸੱਠ, ਸੱਤਰ, ਪਝੱਤਰ। ਪਰ ਜਿਹੜੀ ਬਾਹਰ ਦੀ ਤੂੜੀ ਆ ਬਾਈ, ਉਹ ਨਹੀਂ ਵਿਕ ਰਹੀ। ਬਾਹਰ ਦੀ ਤੂੜੀ ਦਾ ਗਾਹਕ ਘੱਟ ਹੈ ਜੀ, ਅੰਦਰਲੀ ਤੂੜੀ ਵਧੀਆ ਵਿਕ ਰਹੀ ਆ। ਜਿਹੜੀ ਤੁਹਾਨੂੰ ਮੇਨ ਗੱਲ ਦੱਸ ਦਈਏ, ਅੰਦਰਲੀ ਤੂੜੀ ਦਾ ਰੇਟ ਤਾਂ ਬਾਈ ਦੋ ਢਾਈ ਸੌ ਹੀ ਆ। ਆ ਸੌਰੀ, ਬਾਹਰ ਦੀ ਤੂੜੀ ਦਾ।
ਨਹੀਂ, ਹੁਣ ਪੰਜਾਹ ਘੱਟ ਦੋ ਮੰਨਿਓ।
ਆ ਕਿਹਦੀ ਆ ਬਾਈ?
ਉਹ ਚਿਰ ਬਾਅਦ ਮੈਨੂੰ ਵੀ ਨਹੀਂ, ਹਾਂ ਹਾਂ, ਨਹੀਂ ਨਹੀਂ, ਉਹ ਭੁਲੇਖਾ ਪੈ ਗਿਆ।
ਆ ਜਾ ਬਾਈ, ਆ ਵੀ ਲੈ ਜਾ। ਹਾਂਜੀ, ਕਿੱਥੇ ਜਾਣੀ ਆ? ਰਾਮ ਸਾਹਿਬ ਆਏ ਕੁਛ ਨਹੀਂ। ਆ ਚੱਲ ਮੇਰੇ ਨਾਲ ਦੋ ਸੌ ਰੁਪਇਆ ਕਰਾਇਆ ਲਾਇਆ ਬਈ, ਰੱਖੋ ਜਾਇਜ਼ ਪਾ। ਤਿੰਨ ਸੌ ਰੁਪਇਆ, ਤਿੰਨ ਸੌ ਰੁਪਇਆ, ਤਿੰਨ ਸੌ। ਬੋਲਣਾ ਬਾਈ ਕਿਵੇਂ?
ਬਸ ਚੱਕ, ਤਿੰਨ ਸੌ ਰੁਪਈਏ ਨੂੰ ਬਾਈ ਇਹ ਵੈਗੀ, ਜਿੰਨਾ ਭਾਅ ਰੱਖਿਆ ਉਹਨੇ ਨੂੰ ਵੈਗੀ ਆ। ਹੁਣ ਗਾਹਕ ਘਟ ਗਿਆ ਐਂਡ ਤੇ ਯਾਰ, ਇੱਕ ਨਗ ਰਹਿ ਗਿਆ ਬਾਈ, ਤੇ ਗਾਹਕ ਵੀ ਜਿਹੜਾ ਅੰਦਰ ਘਟ ਗਿਆ ਬਾਈ। ਹੁਣ ਮੰਡੀ 'ਚ ਐਂਡ ਤੇ ਆ ਕੇ ਨਾ ਗਾਹਕ ਥੋੜਾ ਜਿਹਾ ਡਾਊਨ ਆ ਜਾਂਦਾ, ਘਟ ਜਾਂਦਾ, ਯਾਨੀ ਤੂੜੀ ਲੈ ਚੁੱਕੇ ਹੁੰਦੇ ਆ ਬਾਈ ਸਾਰੇ। ਤੇ ਆ ਵੀ ਅੰਦਰਲੀ ਤੂੜੀ ਆ ਵੈਸੇ ਤਾਂ, ਐਂਡ ਵਾਲੀ ਦੇਖਦੇ ਆ ਬਾਈ, ਆਜੋ ਕਰਾਂ ਦੀ ਇਹ ਕੀ ਰੇਟ ਵਿਕਦੀ ਆ। ਆ ਵੀ ਅੰਦਰ ਦੀ ਤੂੜੀ ਆ ਬਾਈ। ਬਾਹਰ ਦੀ ਤੂੜੀ ਦਾ ਰੇਟ ਬਾਈ ਦੋ ਢਾਈ ਸੌ ਦੇ ਆਸ-ਪਾਸ ਹੀ ਚੱਲ ਰਿਹਾ ਜੀ।
ਕਿਹਦੀ ਆ ਬਾਈ? ਨਹੀਂ ਬਾਈ, ਤੂੜੀ
ਚੱਲ ਹੁਣ ਕਰਕੇ ਘੱਲ ਦੇ।
ਹੈਂ ਹਾਂ, ਕੀ ਗੱਲ ਆ? ਲੈ ਯਾਰ,
ਚੱਕ ਕੇ ਵਾ
ਇਹ ਦੱਸ ਕੇ ਨਹੀਂ ਗਿਆ ਯਾਰ ਉਹ ਮੈਂ। ਹੈਂ, ਅੰਦਰ ਦੀ ਆ ਬਾਈ, ਅੰਦਰ ਦੀ ਤੂੜੀ ਦੋ ਸੌ ਰੁਪਿਆ, ਤਿੰਨ ਸੌ, ਤਿੰਨ ਸੌ ਰੁਪਿਆ।
ਤਿੰਨ ਸੌ ਰੱਖ, ਤਿੰਨ ਸੌ।
ਬੋਲਣਾ ਬਾਈ ਕਿ ਨਾ?
ਚੱਕ, ਠੀਕ ਆ ਬਾਈ। ਲੈ ਬਾਈ, ਇਹ ਐਂਡ ਤੇ ਬਾਈ ਰੇਟ ਜਿਹੜਾ ਡਾਊਨ ਆ ਗਿਆ ਜੀ। ਐਂਡ ਤੇ ਤਿੰਨ ਸੌ ਰੁਪਈਏ ਨੂੰ ਰਹਿ ਗਈ ਸੀ ਅੰਦਰਲੀ ਤੂੜੀ। ਵਧੀਆ ਤੂੜੀ ਸੀ ਨਾਲੇ, ਐ ਨਹੀਂ ਘੱਟ ਸੀ। ਸ਼ੁਰੂਆਤੀ ਰੇਟ ਜਿਹੜਾ ਤਿੰਨ ਸੌ ਪਝੱਤਰ ਚੱਲਿਆ ਅੰਦਰਲੀ ਤੂੜੀ ਦਾ, ਤੇ ਐਂਡ ਤੱਕ ਜਾਂਦੇ ਜਾਂਦੇ ਜਿਹੜਾ ਰੇਟ ਡਾਊਨ ਆ ਗਿਆ ਜੀ। ਤੇ ਬਾਹਰ ਦੀ ਤੂੜੀ ਦਾ ਰੇਟ ਵੀ ਦੋ ਸੌ ਦੇ ਨੇੜੇ ਤੇੜੀ ਰਹਿ ਗਿਆ ਸੀਗਾ ਬਾਈ ਐਂਡ ਤੱਕ ਆਉਂਦੇ ਆਉਂਦੇ। ਗਾਹ ਘਟ ਜਾਂਦਾ ਬਾਈ ਉਦੋਂ ਹਨਾ। ਤੇ ਅੱਜ ਰੇਟ ਚੱਲਿਆ ਜੀ ਜਿਹੜਾ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਪਝੱਤਰ ਰੁਪਈਏ। ਵੈਸੇ ਆਲ ਓਵਰ ਦੀ ਗੱਲ ਕਰੀਏ, ਜਿਹੜਾ ਅੰਦਰਲੀ ਤੂੜੀ ਦਾ ਰੇਟ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਪਝੱਤਰ ਰੁਪਈਏ ਤੱਕ ਜਿਹੜੀ ਅੰਦਰਲੀ ਤੂੜੀ ਵਿਕੀ ਆ। ਬਾਹਰ ਦੀ ਤੂੜੀ ਵਿਕੀ ਆ ਜੀ ਦੋ ਸੌ ਤੋਂ ਲੈ ਕੇ ਢਾਈ ਸੌ ਰੁਪਈਏ ਤੱਕ ਜਿਹੜੀ ਬਾਹਰ ਦੀ ਤੂੜੀ ਦਾ ਰੇਟ ਨਿਕਲਿਆ ਜੀ। ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜਿਹੜਾ ਜ਼ਰੂਰ ਕਰਦੇ ਰਿਹਾ ਕਰੋ ਜੀ।